ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ ਕਿਉਂਕਿ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ
ਇੱਕ ਹਾਈਪ ਵਾਲਾ ਬਟਨ ਵੀ ਜ਼ਰੂਰ ਦਬਾਇਆ ਕਰੋ।
ਹਾਂਜੀ, ਹਾਈਪ ਵਾਲਾ ਬਟਨ ਜ਼ਰੂਰ ਦਬਾਇਆ ਕਰੋ ਜੀ। ਤੇ ਦੇਖੋ, ਅੱਜ ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਗੱਲਬਾਤ ਕਰਨੀ ਆ ਆਪਾਂ ਨੇ ਉਸ ਕੁੜੀ ਬਾਰੇ ਜਿਹੜਾ ਆਹ ਜਿਹੜਾ ਜਲੰਧਰ ਵਾਲਾ ਕੇਸ ਹੋਇਆ, ਤੇਰਾਂ ਸਾਲ ਦੀ ਬੱਚੀ ਸੀਗੀ।
ਜਲੰਧਰ ਵਾਲਾ ਜਿਹੜਾ
ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਕਹਿਣੀ ਆ ਬਈ ਸਾਨੂੰ ਸਾਲ ਬਾਅਦ ਰਾਵਣ ਫੂਕਣ ਦਾ ਕੋਈ ਹੱਕ ਨਹੀਂ, ਕਿਉਂਕਿ ਰਾਵਣ ਕਿਸੇ ਤਰ੍ਹਾਂ ਦਾ ਵੀ ਦੋਸ਼ੀ ਨਹੀਂ ਸੀਗਾ। ਇਹ ਨੇ ਜਿਹੜੇ ਚੱਲਦੇ ਫਿਰਦੇ ਸਾਡੇ ਕਲਯੁਗੀ ਰਾਵਣ, ਤੁਸੀਂ ਜੇ ਇਲਾਜ ਕਰਨਾ ਤਾਂ ਇਹਨਾਂ ਦਾ ਕਰੋ। ਜੇ ਇੱਕ ਜਣੇ ਨੂੰ ਵੀ ਐਦਾਂ ਦੀ ਭਿਆਨਕ ਸਜ਼ਾ ਦਿੱਤੀ ਹੋਵੇ ਜਿਹਤੋਂ ਰੂਹ ਕੰਬ ਜਾਵੇ ਬੰਦੇ ਦੀ, ਇਹ ਗਾਹਾਂ ਵਾਲੇ ਫਿਰ ਸੋਚ ਕੇ ਐਦਾਂ ਦਾ ਕਦਮ ਚੱਕਣ।
ਮੂੰਹ ਨਾ ਕਰਨ ਇੱਧਰ ਨੂੰ।
ਠੀਕ ਹੈ, ਸਜ਼ਾਵਾਂ ਨਹੀਂ ਹੈਗੀਆਂ। ਮੈਂ ਸਵੇਰੇ ਬੈਠੀ ਬੈਠੀ ਨੇ ਸਾਰੀ ਖਬਰ ਸੁਣੀ, ਜਿਹੜੀ ਗੱਲਬਾਤ ਉਸ ਧੀ ਦੀ ਮਾਂ ਨੇ ਕਰੀ ਹੈ। ਦੇਖੋ, ਫਿਰ ਕਹੇ ਤੇ ਸਭ ਨੂੰ ਮਿਰਚਾਂ ਲੱਗ ਜਾਂਦੀਆਂ ਨੇ, ਬੜੇ ਕਾਨੂੰਨੀਆਂ ਨੂੰ ਵੀ।
ਅਸੀਂ ਤਾਂ ਕਹਿੰਦੇ ਕਾਨੂੰਨ 'ਚ ਦਮ ਨਹੀਂ।
ਜੇ ਕਾਨੂੰਨ 'ਚ ਦਮ ਹੋਵੇ ਫਿਰ ਇਹ ਕੰਮ ਕਿਉਂ ਹੋਣ? ਦੇਖੋ, ਉਸ ਕੁੜੀ ਦੀ ਮਾਂ ਨੇ ਇਹ ਗੱਲ ਕਹੀ ਹੈ, ਕਹਿੰਦੀ ਜਦੋਂ ਮੇਰਾ ਬੱਚਾ ਨਾ ਘਰ ਆਇਆ, ਕਹਿੰਦੀ ਫਿਰ ਮੈਂ ਆਪਣੇ ਬੇਟੇ ਨੂੰ ਕਿਹਾ ਵੀ ਬੇਟੇ ਜਾ ਕੇ ਆ, ਜਿਹੜੀ ਕੁੜੀ ਨੂੰ ਉਹ ਕਹਿੰਦੇ ਸਹੇਲਪਣਾ ਸੀਗਾ ਜਿਹੜੀ ਕੁੜੀ ਨਾਲ ਲਾ ਕੇ ਘਰ ਹੈ।
ਲਾ ਕੇ ਘਰ ਹੈ,
ਤੇ ਉਸ ਕੁੜੀ ਦੇ ਪਿਓ ਨੇ ਜਵਾਬ ਦਿੱਤਾ ਕਿ ਤੁਹਾਡੀ ਕੁੜੀ ਸਾਡੇ ਘਰ ਆਈ ਨਹੀਂ। ਜਿਹੜੀ ਕੁੜੀ ਕੋਲ ਉਹਨੇ ਜਾਣਾ ਸੀਗਾ ਉਹਦੀ ਸਹੇਲੀ ਸੀਗੀ, ਉਹ ਵੀ ਨਹੀਂ ਸੀ ਘਰ ਤੇ ਕੁੜੀ ਦੀ ਮਾਂ ਵੀ ਨਹੀਂ ਸੀ ਘਰ। ਠੀਕ ਹੈ, ਉਸ ਬੰਦੇ ਨੇ ਇਕੱਲਾ ਹੋਣ ਦਾ ਫਾਇਦਾ ਚੱਕ ਲਿਆ। ਠੀਕ ਹੈ ਜੀ। ਦੇਖੋ, ਉਹਦੀ ਪਲੈਨਿੰਗ ਖਬਰਾਂ ਕਦੀ ਉਹਦੇ ਮਨ 'ਚ ਮੈਲ ਚਲੀ ਆਉਂਦੀ ਆ। ਇਹ ਕੋਈ ਇੱਕੋ ਵਾਰ ਨਹੀਂ ਬੰਦਾ ਐਡਾ ਕਦਮ ਚੱਕ ਲੈਂਦਾ, ਇਹ ਬਹੁਤ ਚਿਰ ਦੀਆਂ ਉਹਦੀਆਂ ਪਲੈਨਿੰਗਾਂ ਚੱਲਦੀਆਂ ਹੋਣੀਆਂ। ਨੰਬਰ ਦੋ 'ਤੇ ਫਿਰ ਉਦੋਂ ਬਾਅਦ ਕਾਨੂੰਨ ਵੀ ਸੱਦਿਆ ਗਿਆ। ਠੀਕ ਹੈ ਜੀ,
ਰਾਖੇ ਕਾਨੂੰਨ ਦੇ, ਜਿਹਨੂੰ ਆਪਾਂ ਕਹਿੰਦੇ ਪੁਲਿਸ ਡਿਪਾਰਟਮੈਂਟ।
ਹਾਂ, ਰਾਖੇ ਕਾਨੂੰਨ ਦੇ, ਜਿਨ੍ਹਾਂ ਕੋਲ ਨੂੰ ਜਦੋਂ ਸਾਨੂੰ ਆਫਤ ਪੈਂਦੀ ਹੈ ਅਸੀਂ ਜਿਨ੍ਹਾਂ ਕੋਲ ਨੂੰ ਭੱਜਦੇ ਹਾਂ। ਠੀਕ ਹੈ ਜੀ। ਉਹ ਰਾਖੇ ਅੰਦਰ ਜਾ ਕੇ ਦੋ ਨੇ ਤਾਂ ਉਹ ਕੁੜੀ ਦੀ ਮਾਂ ਉਲਝਾ ਲਈ। ਜਿਹੜੇ ਵੀ ਬਿਆਨ ਕਰਨੇ ਤੇ ਭਾਵੇਂ ਬੰਦਾ ਬੀਹੀ 'ਚ ਖੜਾ ਹੋਵੇ, ਬਿਆਨ ਤਾਂ ਉੱਥੇ ਵੀ ਲਿਖੇ ਜਾ ਸਕਦੇ ਆ। ਘਰ ਜਾ ਕੇ ਕੁਛ ਬੈੱਡਾਂ ਕੁਰਸੀਆਂ 'ਤੇ ਬਹਿ ਕੇ ਕੁਛ ਜ਼ਿਆਦਾ ਬਿਆਨ ਨਹੀਂ ਥੇ ਲਿਖ ਹੋਣੇ, ਕਿਉਂਕਿ ਉਹਨਾਂ ਨੇ ਟਾਈਮ ਟਪਾਉਣਾ ਸੀਗਾ। ਉੱਧਰ ਦੋ ਜਣੇ ਅੰਦਰ ਵੜ ਕੇ ਸੈਟਿੰਗ ਕਰ ਲਈ ਦਰਿੰਦੇ ਨਾਲ।
ਦੇਖੋ, ਜੇ ਸਾਡਾ ਕਾਨੂੰਨ ਐਦਾਂ ਦੀਆਂ ਸੈਟਿੰਗਾਂ ਕਰਨ ਲੱਗ ਗਿਆ, ਆਪਾਂ ਕਾਨੂੰਨ ਨੂੰ ਬੜਾ ਸਤਿਕਾਰਯੋਗ ਮੰਨਦੇ ਹਾਂ, ਠੀਕ ਹੈ ਜੀ, ਕਿਸੇ ਇਨਸਾਨ ਨੂੰ ਵੀ ਆਫਤ ਪੈਂਦੀ ਆ, ਅਸੀਂ ਕਾਨੂੰਨ ਦਾ ਸਹਾਰਾ ਲੈਂਦੇ ਹਾਂ, ਪਰ ਜੇ ਕਾਨੂੰਨ ਹੀ ਵਿਕਾਊ ਹੋ ਗਿਆ ਫਿਰ ਦੁਨੀਆ ਕਿਹਦੇ ਕੋਲ ਨੂੰ ਜਾਊਗੀ,
ਆਸਰਾ ਕਿਹਦੇ ਤੱਕਾਂਗੇ ਅਸੀਂ?
ਕਿਹਦਾ ਆਸਰਾ ਤੱਕਾਂਗੇ? ਹੁਣ ਉਸ ਧੀ ਦੀ ਮਾਂ ਨੂੰ ਲੱਗਿਆ ਵੀ ਮੈਂ ਪੁਲਿਸ ਨੂੰ ਸੱਦਾਂ, ਪੁਲਿਸ ਆਉਂਦੀ ਸਾਰ ਉਸ ਬੰਦੇ ਨੇ ਸਾਂਭ ਲਈ, ਉਹ ਅੰਦਰ ਬੈਠਾ ਸੈਟਿੰਗਾਂ ਕਰਦਾ, ਘਰ ਪਤਾ ਹੁੰਦੇ ਹੋਏ ਵੀ ਹਾਂ ਉਹਦੀ ਡੈੱਡ ਬੋਡੀ ਘਰ 'ਚ ਹੈ ਕੁੜੀ ਦੀ, ਸਾਰਾ ਕੁਛ ਕਹਿੰਦੇ ਖਤਮ ਕਰਨੇ ਵਾਲਾ ਵੀ ਮਿੱਟੀ ਉਹ ਪਾ ਦਿਓ ਇਹਦੇ 'ਤੇ, ਇੰਨੇ ਨੂੰ ਉਹਨੇ ਕੁੜੀ ਚੱਕ ਲੈ ਜਾਣੀ ਤੀ।
ਜਦੋਂ ਹਾਂ, ਜਦੋਂ ਕੁੜੀ ਮਤਲਬ ਕੁੜੀ ਦੀ ਮਾਂ ਜਦੋਂ ਉਹਨਾਂ ਦੇ ਘਰ ਗਈ ਆ ਤਾਂ ਉਹ ਜਿਹੜੇ ਪੁਲਿਸ ਵਾਲੇ ਅੰਦਰ ਬੈਠੇ ਉਹਦੇ ਬੈੱਡਾਂ ਤੇ ਚਾਹ ਪੀਂਦੇ ਆ।
ਚਾਹ ਪੀਂਦੇ ਆ ਉਹ ਟਾਈਮ,
ਇੱਕ ਬੰਦਾ ਮੁਜਰਮ, ਉਹਦੇ ਚਾਹ ਪੀਣ ਦਾ ਟਾਈਮ ਥੋੜ੍ਹਾ, ਕੈਮਰਿਆਂ ਨੇ ਦਿਖਾਤਾ ਵੀ ਉਹਦੇ ਘਰ ਤੱਕ ਗਈ ਹੈ, ਮੁੜ ਕੇ ਆਈ ਨਹੀਂ। ਠੀਕ ਹੈ, ਉਹਨਾਂ ਨੂੰ ਕਹਿੰਦੇ ਵੀ ਤੈਨੂੰ ਜ਼ਿਆਦਾ ਪਤਾ, ਉਹਨੂੰ ਭੱਜ ਕੇ ਪਏ ਆ, ਉਹਦੇ ਬੇਟੇ ਨੂੰ ਭੱਜ ਕੇ ਪਏ ਆ। ਠੀਕ ਹੈ ਨਾ, ਅਸੀਂ ਤਾਂ ਇਹ ਕਹਿੰਦੇ ਆ ਵੀ ਉਹ ਦਰਿੰਦੇ ਦੇ ਨਾਲ ਨਾਲ ਇਹ ਚਾਰੇ ਬੰਦਿਆਂ ਨੂੰ ਵੀ ਇੱਕ ਸੌ ਵੀਹ ਵੀਹ ਦੇ ਵਿੱਚ ਰੱਖ ਕੇ ਇਹਨਾਂ ਨੂੰ ਵੀ ਬਰਾਬਰ ਦੀ ਸਜ਼ਾ ਚਾਹੀਦੀ ਹੈ। ਜਿਵੇਂ ਤੁਸੀਂ ਪੁਲਿਸ ਡਿਪਾਰਟਮੈਂਟ ਕਰਦਾ ਕਿ ਚਾਹੇ ਕੋਈ ਐਸ ਐਸ ਪੀ ਹੈ, ਚਾਹੇ ਆਈ ਜੀ ਪੰਜਾਬ ਹੈ, ਕੁਛ ਵੀ ਹੈ, ਸਭ ਨੂੰ ਪਤਾ ਕਾਨੂੰਨ ਦਾ। ਜਿਹੜਾ ਕਿਸੇ ਮਤਲਬ ਕਹਿੰਦੇ ਵੀ ਜਦ ਕੋਈ ਕਤਲ ਕਰਦਾ ਜਾਂ ਕੋਈ ਇਹੋ ਜਿਹੀ ਵਾਰਦਾਤ ਕਰਦਾ, ਜਿਹੜਾ ਉਹਦੇ ਬਰਾਬਰ ਖੜ ਕੇ ਲਲਕਾਰਾ ਮਾਰਦਾ ਨਾ, ਉਹਨੂੰ ਕਹਿੰਦੇ ਇੱਕ ਸੌ ਵੀਹ ਵੀਹ 'ਚ ਰੱਖ ਕੇ ਤੁਸੀਂ ਅੰਦਰ ਦੇ ਦਿੰਦੇ ਹੋ। ਕੀ ਗੱਲ ਵੀ ਅੱਜ ਇਹ ਬੰਦਿਆਂ ਨੇ ਨਾਲ ਬੈਠ ਕੇ ਉਹ ਮੁਜਰਮ ਨੂੰ ਛਡਾਉਣ ਦੀ ਕੋਸ਼ਿਸ਼ ਕਰੀ ਹੈ, ਚਾਹੇ ਉਹ ਸਾਲਾ ਕਿਸੇ ਵੀ ਧਰਮ ਦਾ, ਮੈਂ ਤਾਂ ਸਪਸ਼ਟ ਕਰੂੰਗਾ, ਇਹ ਜ਼ਰੂਰੀ ਨਹੀਂ ਹੈਗਾ ਸਾਰੇ ਧਰਮਾਂ 'ਚ ਇਹੋ ਜਿਹੇ ਕਨਸਲ ਹੁੰਦੇ ਨੇ।
ਠੀਕ ਹੈ,
ਮੇਰੀਆਂ ਗੱਲਾਂ ਕਹੀਆਂ ਹੁੰਦਾ ਸ਼ਾਇਦ ਛੇਕ ਲੱਗ ਜਾਵੇ ਤੁਹਾਨੂੰ ਦੋ ਚਾਰ ਬੰਦਿਆਂ ਨੂੰ ਵੀ ਕੋਈ ਗੱਲ ਨਹੀਂ, ਪਰ ਉਹ ਪੁਲਿਸ ਮੁਲਾਜ਼ਮ ਵੀ ਜੋ ਆਈ ਜੀ ਪੰਜਾਬ, ਜੋ ਡੀ ਆਈ ਜੀ ਪੰਜਾਬ ਹੈ, ਉਹਨੂੰ ਬੇਨਤੀ ਆ ਵੀ ਇਹਨਾਂ ਚਾਰਾਂ ਨੂੰ ਵੀ ਇੱਕ ਸੌ ਵੀਹ ਵੀਹ ਦੇ ਵਿੱਚ ਰੱਖਿਆ ਜਾਵੇ, ਇਹਨਾਂ ਨੂੰ ਵੀ ਸਸਪੈਂਡ ਕਰ ਡਿਸਮਿਸ ਕਰਕੇ ਘਰ ਨੂੰ ਭੇਜਿਆ ਜਾਵੇ, ਚਾਰਾਂ ਤੇ ਬਰਾਬਰ ਦਾ ਪਰਚਾ ਦਿੱਤਾ ਜਾਵੇ। ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਕੋਸ਼ਿਸ਼ ਕਰੀ ਆ, ਉਹ ਕੁੜੀ ਦੀ ਮਾਂ ਨੇ ਇਹ ਦੱਸਿਆ ਵੀ ਅੰਦਰ ਗੱਡੀ ਖੜੀ ਤੀ ਨਾ, ਗੱਡੀ ਆਈ ਆ,
ਜਦ ਪਰਿਵਾਰ ਕਹਿੰਦਾ ਵੀ ਅੰਦਰ ਗੱਡੀ ਆਈ ਹੈ, ਠੀਕ ਹੈ, ਜੇ ਇਹ ਤਾਂ ਕਹਿੰਦੇ ਵੀ ਅੰਦਰ ਹੈ ਨਹੀਂ, ਕਿ ਚਾਰ ਮਰਲੇ ਦੇ ਮਕਾਨ ਚੋਂ ਇਹਨਾਂ ਨੂੰ ਕੁੜੀ ਨਹੀਂ ਮਿਲੀ, ਫਿਰ ਉਸੇ ਗਵਾਂਢੀਆਂ ਨੇ ਆ ਕੇ ਕੁੜੀ ਕੱਢ ਲਈ ਅੰਦਰੋਂ।
ਹੈ ਨਹੀਂ, ਫਿਰ ਕੁੜੀ ਕੱਢ ਵੀ ਉੱਥੋਂ ਹੀ ਲਈ, ਕੁੜੀ ਨਹੀਂ ਮਿਲੀ। ਤੁਸੀਂ
ਕਿਵੇਂ ਨਿਕਲੀ? ਇੱਕ ਉਹ ਛੋਟਾ ਜਿਹਾ ਜਵਾਕ ਹੈ, ਵੀਹਾਂ ਪੱਚੀਆਂ ਸਾਲਾਂ ਦਾ ਮੁੰਡਾ, ਜਿਹਨੇ ਕੋਸ਼ਿਸ਼ ਕਰੀ, ਚਾਰ ਬੰਦੇ ਨਾਲ ਲਏ, ਪੁਲਿਸ ਘਰ ਨੂੰ ਚਲੇ ਗਈ।
ਨਹੀਂ ਨਹੀਂ ਨੰਬਰ ਦੋ ਤੇ ਤੁਸੀਂ ਜਿਹੜੀ ਪੁਲਿਸ ਹੈ, ਕਈ ਵਾਰ ਤਾਂ ਤੁਸੀਂ ਕਈ ਕਈ ਸਾਲਾਂ ਦੀਆਂ ਦੱਬੀਆਂ ਹੋਈਆਂ ਲਾਸ਼ਾਂ ਕੱਢ ਲੈਂਦੇ ਹੋ, ਤੁਹਾਨੂੰ ਉਹ ਵਾਸ਼ਰੂਮ 'ਚ ਪਈ ਕੁੜੀ ਨਹੀਂ ਮਿਲੀ ਹੈਂ, ਫਿਰ ਗੱਡੀ ਆਈ ਆ ਘਰ।
ਇਹ ਮਿਲੀ ਭੁਗਤ ਦਾ ਕੰਮ ਆ ਸਾਰਾ ਇਹ। ਹਾਂ
ਕੁੜੀ ਦੀ ਮਾਂ ਦੀਆਂ ਗੱਲਾਂ ਕਰਨ ਦੀਆਂ, ਇਹ ਕਹਿੰਦੀ ਵੀ ਗੱਡੀ ਘਰ ਆਈ ਹੈ, ਜਦ ਪੁਲਿਸ ਨੇ ਇੱਧਰ ਉੱਧਰ ਹੋ ਜਾਣਾ ਤਾਂ ਪੁਲਿਸ ਨੇ ਉਹਨੂੰ ਮੌਕਾ ਦੇਣਾ ਤਾਂ ਉਹਨਾਂ ਨੇ ਗੱਡੀ 'ਚ ਉਹਦੀ,
ਬਿਲਕੁਲ, ਜਿਹੜੇ ਅੰਦਰ ਬੈਠ ਕੇ ਬੈੱਡਾਂ ਤੇ ਬੈਠੇ ਚਾਹ ਪੀਂਦੇ ਇੱਕ ਕਤਲ ਹੋਏ ਹੋਏ ਚ, ਉਹ ਬਰਾਬਰ ਦੇ ਜ਼ਿੰਮੇਵਾਰ ਨੇ।
ਠੀਕ ਹੈ, ਉਹਨਾਂ ਨੇ ਕੀ ਕਰਨਾ ਤਾਂ ਉਹਦਾ ਡੈੱਡ ਬੋਡੀ ਲਿਜਾ ਕੇ ਕਿਸੇ ਹੋਰ ਟਿਕਾਣੇ ਲਾ ਦੇਣੀ ਸੀ, ਨਹਿਰ ਨੂਰ 'ਚ ਸੁੱਟ ਦਿੰਦੇ, ਕਹਾਣੀ ਖਤਮ ਤੀ।
ਕਰ ਦੇਣਾ ਤਾਂ ਕਰ ਦੇਣਾ ਤੇ ਤਾਂ ਹੀ ਬੈਠੇ ਤੇ ਉਹ ਅੰਦਰ ਟਿਕੇ।
ਠੀਕ ਹੈ ਬਾਈ,
ਪੁਲਿਸ ਤਾਂ ਜੇ ਤਾਰਨ ਤੇ ਆਵੇ ਬਾਲ ਦੀ ਖੱਲ ਲਾ ਦਿੰਦੀ ਹੈ।
ਪਤਾ ਕੀ ਹੈ, ਮੈਂ ਤਾਂ ਕੁੜੀ ਦੀ ਮਾਂ ਨੂੰ ਵੀ ਕਹਿੰਦੀ ਆ ਬਈ ਜਿਹੜਾ ਤੂੰ ਉਹਦੇ ਥੱਪੜਾਂ ਨਾਲ ਉਹਦਾ ਲੱਗੀ ਹੋਈ ਆ ਕਰਨ, ਥੱਪੜਾਂ ਨਾਲ ਇਹੋ ਜਿਹੇ ਸਾਂਢ ਦਾ ਇਲਾਜ ਕਰਨ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ। ਇਹੋ ਜਿਹੇ ਦਾ ਤਾਂ ਬਸ ਉਹ ਕੰਮ ਕਰੇ ਜਿਹੜਾ ਕਦੇ ਕਿਸੇ ਨੇ ਨਾ ਕਰਿਆ ਹੋਵੇ।
ਨਾਲੇ ਤਾਂ ਜਿਉਂਦਾ ਰਹੇ।
ਨਾਲੇ ਕਹਿੰਦੇ ਗੁਰਸਿੱਖ ਤਾਂ ਉਹਦੇ ਕਿਰਪਾਨ ਪਾਈ ਤੀ, ਉਹਦੀ ਉਹ ਲਾਹ ਕੇ ਉਹਦੇ ਗਰਦਨ ਲਾਹੁੰਦੀ ਤੂੰ।
ਹਾਂ, ਤੁਹਾਨੂੰ ਤਾਂ ਇੱਧਰ ਉੱਧਰ ਕੁਛ ਚੱਕਣ ਦੀ ਵੀ ਲੋੜ ਨਹੀਂ ਸੀ, ਉਹਦੇ ਵਾਲੀ ਨਾਲੇ ਉਹਦੀ ਗਰਦਨ ਲਾਹੁਣੀ ਤੀ।
ਇੱਕ ਮਿਸਾਲ ਪੈਦਾ ਹੁੰਦੀ ਦੁਨੀਆ 'ਚ।
ਹਾਂ, ਉਹਨੇ ਹੁਣ ਅਸੀਂ ਉਹ ਉਹ ਕੁੜੀ ਦੀ ਮਾਂ ਹੈ ਜਿਹੜੀ, ਕਿਹੜੇ ਕਾਨੂੰਨ ਨੂੰ ਵਾਸਤੇ ਪਾਉਂਦੀ ਹੈ ਇਨਸਾਫ ਦੇ? ਜਿਹੜਾ ਕਾਨੂੰਨ ਉਹ ਉਸ ਟਾਈਮ ਉਹਨੂੰ ਬਚਾ ਰਿਹਾ ਸੀ, ਉਹਨੂੰ ਵਾਸਤੇ ਪਾਉਂਦੀ ਆ
ਜਿਹੜਾ ਉਹਦੇ ਘਰ ਬੈਠਾ ਹੀ ਵਿਕ ਗਿਆ।
ਠੀਕ ਹੈ। ਉਹਨੇ ਪੰਜ ਸੱਤ ਸਾਲ ਨੂੰ ਛੁੱਟ ਕੇ ਆ ਜਾਣਾ ਜੇਲ੍ਹ ਚੋਂ, ਆਹ ਉਹਦੀ ਡੇਢ ਦੋ ਸਾਲ ਚ ਉਹਦੀ ਜ਼ਮਾਨਤ ਹੋ ਜਾਣੀ ਹੈ, ਆ ਕੇ ਉਹ ਫੇਰ ਮੁੱਛਾਂ ਨੂੰ ਵੱਟੇ ਦਊਗਾ।
ਇਹ ਤਾਂ ਕੁਛ ਵੀ ਨਹੀਂ ਹੈਗਾ। ਉਹ ਨਿਠਾਰੀ ਕਾਂਡ ਵਾਲਾ ਕਿੱਡਾ ਤਾ, ਵੱਢ ਵੱਢ ਕੇ ਕਹਿੰਦੇ ਉਹ ਭੁੰਨ ਭੁੰਨ ਕੇ ਖਾਂਦਾ ਤਾ, ਉਹ ਬੰਦਾ ਜ਼ਮਾਨਤ ਤੇ ਆ ਗਿਆ, ਨਿਠਾਰੀ ਕਾਂਡ ਤੁਸੀਂ ਸਭ ਨੇ ਸੁਣਿਆ ਹੋਣਾ, ਇਹ ਤੁਹਾਡੇ ਸਾਹਮਣੇ ਆ ਜਾਣਾ ਇੱਥੇ।
ਠੀਕ ਹੈ, ਫੇਰ ਜ਼ਮਾਨਤ ਤੇ ਆ ਗਿਆ।
ਇਹ ਇਹ ਜਿਹੇ ਤਾਂ ਮੌਕੇ ਤੇ ਸਜ਼ਾ ਦਿਓ ਤੁਸੀਂ, ਇਹ ਤਾਂ ਨਾਲ ਦੀ ਨਾਲ ਇਹ ਤਾਂ ਕਰਿਆ ਹੁੰਦਾ ਇਲਾਜ। ਕੁਛ ਨਹੀਂ ਹੈਗਾ ਕੇਸਾਂ 'ਚ, ਕੱਖ ਨਹੀਂ ਬਣਨਾ। ਇਹ ਤਾਂ ਮੌਕੇ ਤੇ ਜਿੰਨਾ ਚਿਰ ਤੁਸੀਂ ਸਜ਼ਾ ਨਹੀਂ ਦਿੰਦੇ ਇਹੋ ਜਿਹੇ ਦਰਿੰਦਿਆਂ ਨੂੰ, ਦੋ ਚਾਰ ਦੀਆਂ ਲੱਤਾਂ ਬਾਹਾਂ ਵੱਢ ਕੇ ਟੋਟੇ ਕਰਕੇ ਸੜਕਾਂ ਤੇ ਨਹੀਂ ਸੁੱਟਦੇ, ਉਨਾ ਚਿਰ ਤੁਹਾਡਾ ਕੁਛ ਨਹੀਂ ਬਣਨਾ। ਇਹ ਨਿੱਤ ਹੁੰਦੇ ਨੇ, ਐਕਣੇ ਹੁੰਦੇ ਰਹਿਣਗੇ।
ਹੁਣ ਬੇਅਦਬੀਆਂ ਹੁੰਦੀਆਂ ਤੀਆਂ ਮਹਾਰਾਜ ਦੀਆਂ,
ਹਾਂ, ਜੇ ਵੱਢੇ ਆ ਜੱਦੇ ਤਿੰਨ ਚਾਰ ਕੁ ਆ ਗਿਆ ਕਿ ਨਾਟਕਾਂ ਨੇ ਕੰਮ, ਹਾਂ ਸਭ ਬਾਜੇ ਸਦਾਈ ਹੋਣ ਦੇ ਪਤਾ ਵੀ ਇਹਨਾਂ ਨੇ ਚਾਹੇ ਬਾਜੇ ਸਦਾਈ ਹੈ ਜਾਂ ਵੱਢ ਕੇ ਮਾਰਨਾ, ਇੰਨਾ ਚਿਰ ਨਹੀਂ ਵੱਢਦੇ ਤੁਸੀਂ, ਓਨਾ ਚਿਰ ਲੋਟੇ ਨਹੀਂ ਆਉਣਾ।
ਆ ਗਏ ਸਭ ਬਾਜੇ ਸਦਾਈ ਹੋਣ ਤੇ ਹਟ ਗਏ। ਹਾਂ, ਦੇਖੋ ਜਿਹਦੀ ਇੱਜ਼ਤ ਜਾਂਦੀ ਆ ਉਹਨੂੰ ਪਤਾ ਹੈ, ਜਿਹਦੀ ਧੀ ਗਈ ਆ ਉਹਨੂੰ ਪਤਾ।
ਉਹਨੂੰ ਪਤਾ ਜਿਹਦੀ ਧੀ ਗਈ ਹੈ, ਜਿਹਦੇ ਨਾਲ ਦਰਿੰਦਗੀ ਹੋਈ ਹੈ, ਉਹਨੂੰ ਪਤਾ ਹੈ, ਉਹਦੀ ਮਾਂ ਨੂੰ ਪਤਾ ਹੈ। ਉਹ ਵਿਧਵਾ ਔਰਤ ਹੈ ਯਾਰ, ਉਹਦਾ ਸਾਲ ਦੋ ਸਾਲ ਪਹਿਲਾਂ ਘਰ ਵਾਲਾ ਮਰਿਆ ਹੋਇਆ।
ਨਹੀਂ ਨਹੀਂ
ਮਰ ਜਾਓ ਤੁਸੀਂ ਉਹਦੇ ਅੰਦਰ ਬੈਠ ਕੇ, ਤੁਸੀਂ ਮਰ ਕਿਉਂ ਨਹੀਂ ਜਾਂਦੇ? ਤੁਸੀਂ ਉਹਦੇ ਅੰਦਰ ਬੈਠ ਕੇ ਫੈਸਲਾ ਕਰਦੇ ਹੋ ਬੰਦੇ ਦੇ ਜਿਹਨੇ ਐਡਾ ਕੰਮ ਕਰਿਆ ਹੋਇਆ। ਨੱਕ ਡੋਬ ਕੇ ਮਰ ਜਾਓ ਤੁਸੀਂ ਚੁਲੀ ਭਰ ਪਾਣੀ 'ਚ।
ਬਈ ਸੋਈ ਗੱਲਾਂ ਨੇ। ਦੇਖੋ ਮੇਰੀ ਗੱਲ ਸੁਣੋ, ਅਸੀਂ ਲੋਕ ਨਾ ਜਿਹੜੇ ਆਲੇ ਦੁਆਲੇ ਤਮਾਸ਼ਾ ਤਮਾਸ਼ਗਿਰੀ ਦੇਖਦੇ ਹੁੰਦੇ ਆ, ਵੀਡੀਓ ਬਣਾਉਣ ਤੇ ਜ਼ੋਰ ਦੇ ਦਿੰਦੇ ਆ, ਠੀਕ ਆ, ਜਿਹਦਾ ਬੱਚਾ ਗਿਆ ਉਹਦਾ ਗਿਆ। ਆਪਾਂ ਇਹ ਕਹਿ ਦਿੰਦੇ ਆ ਵੀ ਭਾਈ ਕੁੜੀਆਂ ਵੀ ਗਲਤ ਹੁੰਦੀਆਂ ਨੇ ਕਈ ਵਾਰ। ਹੁਣ ਇਹ ਮਾਸੂਮ ਤੇਰਾਂ ਸਾਲ ਦਾ ਬੱਚਾ,
ਉਹਦੀ ਬੱਚੀ ਨਾਲ ਖੇਲਦੀ ਹੈ ਜਾ ਕੇ, ਉਹਦੀ ਕੁੜੀ ਦੇ ਹਾਣ ਦੀ ਹੈ,
ਠੀਕ ਹੈ, ਉਹਦੇ ਜਵਾਕ ਨਾਲ ਖੇਡਦੀ ਹੈ ਜਾ ਕੇ, ਉਹਦੀ ਧੀ ਨਾਲ ਖੇਡਦੀ ਹੈ ਜਾ ਕੇ, ਉਹਦੇ ਜਵਾਕ ਦੇ ਹਾਣ ਦੀ ਹੈ, ਉਹ ਚਿੱਟ ਦਾੜੀ ਹੈ ਜਿਹੜੇ ਬੰਦੇ ਨੇ ਇਹ ਕੰਮ ਕਰਿਆ ਹੈ, ਠੀਕ ਹੈ।
ਪੰਜਾਹ ਸਾਲ ਉਮਰ ਉਹਦੀ,
ਤੁਸੀਂ ਦੇਖੋ ਵੀ ਐਡਾ ਉਹਨੇ ਘਟੀਆ ਕੰਮ ਕਰਕੇ ਫਿਰ ਬੱਚੇ ਨੂੰ ਮੌਤ ਦੇ ਮੂੰਹ 'ਚ ਵੀ ਪਹੁੰਚਾਉਂਦਾ ਹੈ।
ਜਾਣ ਬੁੱਝ ਕੇ ਕੀਤਾ।
ਆਪਣੀ ਜਾਨ 'ਚ ਤਾਂ ਉਹਨੇ ਸਬੂਤ ਖਤਮ ਕਰੇ ਹੈ।
ਹਾਂ, ਸਭ ਕੁਝ ਕਰਿਆ ਉਹਨੇ,
ਸਬੂਤ ਜਿੰਨਾ ਚਿਰ ਪਰਮਾਤਮਾ ਹੈ ਨਾ, ਸਬੂਤ ਨਹੀਂ ਖਤਮ ਹੁੰਦੇ ਹੁੰਦੇ।
ਹੂੰ
ਸਬੂਤ ਤਾਂ ਭਾਵੇਂ ਵੀਹ ਸਾਲ ਬਾਅਦ ਨਿਕਲੇ ਆਉਣ, ਨਿਕਲੇ ਆਉਂਦੇ ਨੇ।
ਨਿਕਲੇ ਆਉਂਦੇ ਹੁੰਦੇ ਨੇ, ਰਾਜ ਰਹਿ ਜਾਂਦੇ ਨੇ ਹੁੰਦੇ ਨੇ।
ਕਦੇ ਤੁਸੀਂ ਦੇਖਿਆ ਵੀ ਸਬੂਤ ਖਤਮ ਹੋਏ ਆ?
ਜਿੰਨਾ ਮਰਜ਼ੀ ਪਾਪ ਕਰ ਲਓ, ਪਾਪ ਨੂੰ ਤਾਂ ਪਾਪ ਨੂੰ ਤਾਂ ਮੋਰੀ ਰਹਿਣੀ ਓ ਰਹਿਣੀ ਹੈ, ਰਹਿ ਜਾਂਦੀ ਹੈ।
ਹਾਂ, ਪਾਪ ਨੂੰ ਮੋਰੀ ਰਹਿ ਜਾਂਦੀ ਹੈ, ਠੀਕ ਹੈ। ਬਈ ਸੋਈ ਗੱਲਾਂ ਨੇ ਇਹ ਇਹ ਨੇ ਅਸਲੀ ਜਿਹੜੇ ਇਹ ਫਿਰਦੇ ਨੇ ਨਾ ਰਾਵਣ, ਇਹ ਨੇ ਅਸਲੀ ਰਾਵਣ। ਤੁਸੀਂ ਕਾਨੂੰਨ ਦੇ ਹਵਾਲੇ ਤਾਂ ਇਹੋ ਜਿਹਿਆਂ ਨੂੰ ਕਰਿਆ ਹੀ ਨਾ ਕਰੋ, ਦੁਨੀਆ ਤੇ ਵਾਰ-ਵਾਰ ਥੋੜ੍ਹੀ ਆਉਣਾ।
ਠੀਕ ਹੈ, ਹੁਣ ਉਹ ਮੁੰਨੜੀ ਥੱਪੜਾਂ ਨਾਲ ਕੁੱਟਣ ਲੱਗੀ ਹੋਈ ਆ। ਮੈਂ ਕਹਿੰਦੀ ਪਿੱਛੇ ਉਹਦਾ ਇਕੱਲਾ ਮੁੰਡਾ ਸੀਗਾ, ਮੁੰਡੇ ਨੂੰ ਕਹਿੰਦੀ ਪੇਕਿਆਂ ਨੂੰ ਆਪਣਿਆਂ ਨੂੰ ਵੀ ਸਾਂਭਿਓ, ਚਾਰ ਸਾਲ ਆਈ ਮੈਂ। ਜਿਹੜੀ ਉਹਦੇ ਕਿਰਪਾਨ ਪਾਈ ਹੋਈ ਸੀ ਉਹਦੇ ਨਾਲ ਉਹਦੀ ਗਰਦਨ ਲਾਹੁੰਦੀ, ਨਾਲੇ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਅੰਮ੍ਰਿਤ ਛਕੇ ਦਾ ਕੀ ਉਹ ਹੁੰਦਾ, ਕਾਹਦੇ ਲਈ ਛਕਦੇ ਹਾਂ ਅਸੀਂ।
ਇਹ ਜਿਹੇ ਦਰਿੰਦੇ ਇਨਸਾਨ ਜਾਨਵਰਾਂ ਨਾਲੋਂ ਵੀ ਬਿਰਤੀ ਯਾਰ ਥੋੜੀ ਤਾਂ ਗਾਹਾਂ ਚਲੀ ਗਈ।
ਇੰਨਾ ਹਲਕਾਅ ਛੁੱਟਿਆ ਹੋਇਆ ਤੁਹਾਡਾ, ਤੁਸੀਂ ਕਿੱਥੇ ਕਿਸੇ, ਮੈਂ ਤਾਂ ਕਹਿੰਦੀ ਹਾਂ ਇਹੋ ਜਿਹਾ ਜਿਹੜਾ ਪਿਓ ਹੁੰਦਾ ਹੈ ਉਹ ਆਪਣੀ ਧੀ ਨੂੰ ਵੀ ਚੰਗੀ ਨਿਗਾਹ ਨਾਲ ਨਹੀਂ ਦੇਖ ਸਕਦਾ, ਕਿਉਂਕਿ ਉਹ ਔਰਤ ਦਾ ਹੀ ਵੈਰੀ ਹੁੰਦਾ ਹੈ।
ਹੂੰ
ਔਰਤ ਵਿੱਚ ਸਾਡੀ ਮਾਂ, ਮਾਸੀਆਂ, ਮਾਮੀਆਂ ਸਭ ਔਰਤਾਂ 'ਚ, ਸਾਡੀਆਂ ਧੀਆਂ, ਭੈਣਾਂ, ਨੂੰਹਾਂ ਸਭ ਔਰਤਾਂ 'ਚ ਆਉਂਦੀਆਂ ਨੇ। ਜਿਹੜਾ ਇਨਸਾਨ ਕਿਸੇ ਦੀ ਔਰਤ ਨੂੰ ਚੰਗੀ ਨਿਗਾਹ ਨਾਲ ਨਹੀਂ ਦੇਖਦਾ, ਉਹ ਘਰ 'ਚ ਵੀ ਇੱਦਾਂ ਦਾ ਹੀ ਹੁੰਦਾ ਹੈ। ਠੀਕ ਹੈ, ਇਹੋ ਜਿਹੇ ਨੂੰ ਤਾਂ ਖਤਮ ਕਰਿਆ ਹੀ ਚੰਗਾ ਹੈ। ਇਹ ਤੁਰਦੇ ਫਿਰਦੇ ਗੰਦ ਨੇ ਇਹ, ਇਹਨਾਂ ਨੂੰ ਇਸ ਦੁਨੀਆ 'ਤੇ ਬਿਲਕੁਲ ਜਗ੍ਹਾ ਨਹੀਂ ਚਾਹੀਦੀ।
ਫਿਰ ਉਹਨੂੰ ਤੁਸੀਂ ਇਲਾਜ ਕਰਾਉਣ ਲਈ ਹਸਪਤਾਲ ਲੈ ਜਾਂਦੇ ਹੋ, ਚੱਕ ਕੇ ਸਾਲੇ ਨੂੰ ਸੁੱਟੋ ਜੇਲ੍ਹ ਚਾਹੇ ਜਿਹਨੂੰ ਸੜਨ ਦਿਓ।
ਠੀਕ ਹੈ, ਇਲਾਜ ਕਾਹਤੇ ਕਰਾਉਣਾ ਉਹਦਾ?
ਕੁੱਟਿਆ ਹੋਇਆ ਲੋਕਾਂ ਦਾ,
ਲੈ ਕੁੱਟਿਆ ਹੋਇਆ ਲੋਕਾਂ ਨੇ ਕੁੱਟਿਆ, ਕਿਤੇ ਥੱਪੜਾ ਨਾ ਕੁੱਟਿਆ ਹੋਣਾ, ਇੱਕੋ ਵੱਜਿਆ ਬਹੁਤ ਆ ਉਹਦੇ ਟਿਕਾਣੇ ਸਿਰ ਸੁਰ 'ਚ ਵੱਜਦਾ, ਦੂਆ ਤਾਂ ਮੰਗਣਾ ਹੀ ਨਹੀਂ ਥਾ ਉਹਨੇ। ਇਹੋ ਜਿਹੇ ਘਟੀਆ ਇਨਸਾਨ ਕਿਤੇ ਥੱਪੜਾ ਨਾ ਕੁੱਟ ਹੁੰਦੇ ਹੁੰਦੇ ਆ
ਇਹੋ ਜਿਹੇ ਗੰਦਮੰਦ
ਹੈਂ। ਉਹ ਜਵਾਕੜੀ ਘੜੀ 'ਚ ਹੱਸਦੀ ਖੇਡਦੀ ਦਾ ਸਿਵਾ ਬਾਲਤਾ
ਜਾਂ ਕਿੰਨੀ ਮਤਲਬ ਉਹ ਜਦ ਵੀਡੀਓ 'ਚ ਦੇਖਦੇ ਹਾਂ ਕਿੰਨੀ ਛਾਲਾਂ ਮਾਰਦੀ ਉਹਦੇ ਘਰ ਨੂੰ ਜਾਂਦੀ ਹੈ, ਉਹਦੇ ਕੀ ਮਨ 'ਚ ਚਾਅ ਹੋਣਾ ਵੀ ਮੈਂ ਆਪਣੀ ਸਹੇਲੀ ਕੋਲ ਚੱਲੀ ਹਾਂ, ਹੈਂ ਕੀ ਪਤਾ ਵੀ ਉਹਦੇ ਕਾਲ ਹਸਰਾ ਦਰਿੰਦਾ ਜਲਾਦ ਸਾਲਾ ਅੰਦਰ ਬੈਠਾ।
ਹੈ, ਕਿੰਨੀ ਛਾਲਾਂ ਮਾਰਦੀ ਜਾਂਦੀ ਹੈ, ਹੈਂ, ਸਹੇਲੀ ਕੋਲ ਨੂੰ ਚੱਲੀ ਆ। ਨਹੀਂ ਨਹੀਂ, ਮੈਂ ਤਾਂ ਇਹ ਕਹਿੰਦੀ ਆ ਵੀ ਜੇ ਬੰਦਾ ਪੰਜ ਸੱਤ ਸਾਲ ਨੂੰ, ਦਸ ਸਾਲ ਨੂੰ ਉਹ ਛੁੱਟ ਕੇ ਵੀ ਆਉਂਦਾ, ਆਪਣੀ ਧੀ ਨੂੰ ਕੀ ਮੂੰਹ ਦਿਖਾਊਗਾ, ਆਪਣੀ ਜਨਾਨੀ ਨੂੰ ਕੀ ਮੂੰਹ ਦਿਖਾਊਗਾ? ਇੱਕ ਜਨਾਨੀ ਹੁੰਦੇ ਹੋਏ ਉਹ ਲੋਕਾਂ ਦੀਆਂ ਜਵਾਕੜੀਆਂ ਨੂੰ ਆਪਣਾ ਸ਼ਿਕਾਰ ਬਣਾਉਂਦਾ, ਨਾਲੇ ਘਰ ਉਹਦੇ ਜਨਾਨੀ ਹੈਗੀ ਹੈ।
ਕਾਨੂੰਨ 'ਚ ਘਾਟ ਹੈ ਸਾਰੀ, ਕਾਨੂੰਨ 'ਚ ਘਾਟ ਹੈ ਸਾਰੀ, ਕਾਨੂੰਨ 'ਚ ਘਾਟ ਹੈ।
ਇਹ ਸਾਰਾ ਕਾਨੂੰਨ ਦੀ ਗੱਲ ਹੈ, ਕਾਨੂੰਨ ਤਾਂ ਜਦੇ ਵਿਕ ਜਾਂਦਾ ਪੰਜ ਮਿੰਟ 'ਚ। ਹੁਣ ਕਾਨੂੰਨ ਹੀ ਵਿਕਿਆ, ਜਿਹੜਾ ਅੰਦਰ ਬੈਠਾ ਕਾਨੂੰਨੇ ਚਾਹਾਂ ਪੀਂਦਾ ਤੀ,
ਹਾਂ, ਜਿਹੜੇ ਕਹਿੰਦੇ ਅੰਦਰ ਗਇਆਂ ਨੂੰ ਵੀ ਇੱਥੇ ਤਾਂ ਹੈ ਉਹ ਨਹੀਂ ਕੁਛ, ਇੱਕ ਚਾਰ ਮਰਲੇ ਦੇ ਜਗ੍ਹਾ 'ਚ ਬੰਦਾ ਡੈੱਡ ਬੋਡੀ ਲਕੋ ਲਵੇ।
ਹੈ ਹੀ ਨਹੀਂ ਉਰੇ। ਹੈਂ,
ਹੁਣ ਤਾਂ ਤੁਹਾਨੂੰ ਅੰਦਰ ਪਏ ਮਤਲਬ ਇੰਨੇ ਇੰਨੇ ਸਮਾਨ ਵੀ ਦਿਖ ਜਾਂਦੇ ਅਗਲਿਆਂ ਦੇ ਘਰਾਂ 'ਚ।
ਹਾਂ
ਜਾਂ ਤੁਸੀਂ ਪਰਚਾ ਦੇਣਾ ਹੁੰਦਾ, ਜਿੱਥੇ ਤੁਹਾਡਾ ਮੂੰਹ ਭਰਿਆ ਜਾਂਦਾ ਉੱਥੇ ਤੁਸੀਂ ਬੰਦ ਬੰਦ ਕੇ ਬਹਿ ਜਾਂਦੇ ਹੋ।
ਹਾਂ, ਕੰਧਾਂ ਪਾੜ ਲੈਂਦੇ ਨੇ, ਕਿਸੇ ਦਾ ਪੈਸਾ ਕੱਢਣਾ ਹੁੰਦਾ ਗੱਡੀਆਂ 'ਚੋਂ ਕੱਢ ਲੈਂਦੇ ਨੇ, ਟਾਕੀਆਂ 'ਚੋਂ ਕੱਢ ਲੈਂਦੇ ਨੇ, ਤੁਸੀਂ ਕੰਧਾਂ 'ਚੋਂ ਪੈਸੇ ਕੱਢ ਲੈਂਦੇ ਹੋ, ਅਲਮਾਰੀਆਂ ਪੇਟੀਆਂ 'ਚੋਂ ਕੱਢ ਲੈਂਦੇ ਹੋ, ਤੁਹਾਨੂੰ ਵਾਸ਼ਰੂਮ 'ਚ ਪਈ ਕੁੜੀ ਨਹੀਂ ਦਿਖੀ। ਫਿਰ ਤਾਂ ਹੀ ਦੁਨੀਆ ਦਾ ਕਾਨੂੰਨ ਤੋਂ ਵਿਸ਼ਵਾਸ ਉੱਠਦਾ ਜਾਂਦਾ।
ਭਰੋਸਾ ਉੱਠਿਆ। ਹਾਂ ਬਿਲਕੁਲ,
ਅਸੀਂ ਕਹਿ ਦਿੰਦੇ ਹਾਂ ਵੀ ਲੈ ਫਲਾਣਾ ਐਂ ਮਾਰਤਾ, ਅਗਲਾ ਫਿਰ ਥੱਲਦਾ ਵੀ ਤਾਂ ਹੀ ਹੈ ਬਈ ਕਾਨੂੰਨ ਕੋਲ ਜਾ ਕੇ ਤਾਂ ਇਹਨੇ ਉੱਕਣੇ ਮੁੜ ਆਉਣਾ, ਜਿਹੜਾ ਕੰਮ ਕਰਨਾ ਆਪੇ ਕਰ ਦੋ।
ਰੋਕਣੇ ਆ ਜਾਣਾ, ਆਪੇ ਕਰ ਦੋ।
ਜਨਾਨੀਆਂ ਮਾੜਾ ਜਿਹਾ ਕਿਤੇ ਹਨੇਰਾ ਸਨੇਰਾ ਹੋਵੇ, ਅਗਲੀਆਂ ਡਰਦੀਆਂ ਘਰੋਂ ਨਿਕਲਣ ਤੇ, ਕਿਸੇ ਦੀਆਂ ਬਾਲੀਆਂ ਵੱਢ ਲਈਆਂ, ਕਿਸੇ ਦੇ ਚੈਨਾਂ ਖੋਲ੍ਹ ਲਈਆਂ, ਕਿਸੇ ਦੀ ਇੱਜ਼ਤ ਲੁੱਟ ਲਈ, ਕਿਸੇ ਦੇ ਕੁਛ।
ਹਾਂ ਬਿਲਕੁਲ ਡਰਦੀਆਂ।
ਇੱਥੇ ਜਨਾਨੀਆਂ ਨੇ ਵੀ ਹਥਿਆਰ ਚੱਕ ਲੈਣੇ ਆ।
ਇਹ ਸਮਾਂ ਬਣ ਰਿਹਾ,
ਬਣ ਰਿਹਾ। ਮੈਂ ਤਾਂ ਇਹ ਕਹਿੰਦੀ ਆ ਵੀ ਪੱਚੀ ਤੀਹ ਪੈਸੇ ਤਾਂ ਅਗਲੀਆਂ ਰੱਖਦੀਆਂ ਹੋਣੀਆਂ ਕੋਲ, ਜਿਹੜੀਆਂ ਨਿੱਤ ਦੀਆਂ ਘਰੋਂ ਨਿਕਲਣੇ ਵਾਲੀਆਂ ਰੱਖਦੀਆਂ ਹੋਣਗੀਆਂ।
ਹੂੰ ਹਾਂ ਜਾਣਿਆ ਬਿਲਕੁਲ।
ਵੀ ਸੋਈ ਗੱਲਾਂ ਨੇ, ਥੋੜਾ ਜਿਹਾ ਇਹ ਕਾਨੂੰਨ 'ਚ ਸਖਤੀ ਹੋਊਗੀ, ਸਜ਼ਾਵਾਂ 'ਚ ਸਖਤੀ ਹੋਊਗੀ, ਇਹਨਾਂ ਚੀਜ਼ਾਂ ਤੇ ਤਾਂ ਠੱਲ ਪੈਣੀ ਹੈ, ਨਹੀਂ ਤਾਂ ਇਹ ਹਲਕੇ ਕੁੱਤੇ ਵਾਂਗੂ ਮੂੰਹ ਪੈਂਦਾ ਹੀ ਜਾਂਦਾ ਹੈ।
ਏਡੀਸੀ ਆਈ ਸੀ ਉੱਥੇ, ਬੋਲਦੀ ਸੀ ਵੀ ਮੇਰੇ ਰੌਂਗਟੇ ਖੜੇ ਹੋ ਗਏ, ਮੇਰਾ ਇਹ ਹੋ ਗਿਆ, ਰੌਂਗਟੇ ਖੜੇ ਹੋ ਗਏ। ਭਾਈ ਠੀਕ ਹੈ, ਤੂੰ ਇੱਕ ਔਰਤ ਆ, ਤੈਨੂੰ ਔਰਤ ਦੇ ਦਰਦ ਦਾ ਪਤਾ ਹੈ, ਬਿਲਕੁਲ ਜਾਇਜ਼ ਹੈ ਇਹ ਗੱਲ, ਪਰ ਉਹ ਚਾਰਾਂ ਤੇ ਬਰਾਬਰ ਦਾ ਪਰਚਾ ਦੇ, ਬਹੁਤ ਬੜੀ ਪਾਵਰ ਹੈ ਤੇਰੇ ਹੱਥ,
ਹਾਂ ਹਾਂ।
ਤਾਂ ਮੰਨਾਂਗੇ ਤੈਨੂੰ, ਤਾਂ ਮੰਨਾਂਗੇ ਕਾਨੂੰਨ ਨੂੰ। ਉਹਨਾਂ ਦਾ ਹੱਥ ਬਰਾਬਰ ਹੈ ਬੰਦੇ ਨੂੰ ਬਚਾਉਣ 'ਚ, ਪਰ ਉਹ ਤਾਂ ਉਹਦੀ ਕਿਸਮਤ, ਮਤਲਬ ਜਿਵੇਂ ਕਹਿੰਦੇ ਆ ਪਰਿਵਾਰ ਦੀ ਸਾਥ ਦੇਗੀ, ਜਿਹੜਾ ਅੰਦਰੋਂ ਮਿਲ ਗਿਆ। ਉਹ ਤਾਂ ਦੋ ਘੰਟੇ ਲੰਘ ਜਾਂਦੇ, ਅਗਲੇ ਪੈ ਗਏ ਤੇ ਪੁਲਿਸ ਤਾਂ ਚਲੀ ਗਈ ਤੀ, ਠੀਕ ਹੈ ਨਾ, ਪੁਲਿਸ ਤਾਂ ਚਲੀ ਗਈ ਤੇ ਅਗਲੇ ਪੈ ਗਏ ਤੇ ਉਹਨੇ ਗੱਡੀ 'ਚ ਕੁੜੀ ਲਿਜਾ ਕੇ ਕਿਤੇ ਟਿਕਾਣੇ ਲਾ ਦੇਣੀ ਤੀ, ਅੰਦਰ ਲਿਆ ਕੇ ਖੜਾਈ ਹੋਈ ਤੀ ਗੱਡੀ ਉਹਦੀ।
ਨਾਲੇ ਉਹ ਕਹੀ ਜਾਂਦੀ ਹੈ ਵੀ ਕੁੜੀ ਉਰੇ ਵੜੀ ਆ, ਅੰਦਰੋਂ ਨਿਕਲੀ ਨਹੀਂ,
ਕੈਮਰੇ ਦੱਸਦੇ ਨੇ, ਜੇ ਕਿਤੇ ਕੈਮਰੇ ਨਾ ਹੁੰਦੇ ਫਿਰ ਵੀ ਹੋ ਜਾਣ ਤਾਂ, ਉਹ ਤਾਂ ਕੈਮਰੇ ਦੱਸਦੇ ਨੇ, ਜੇ ਨਾ ਹੁੰਦੇ ਕੈਮਰੇ ਤੁਸੀਂ ਤਾਂ ਵਿਕ ਗਏ ਤੇ
ਵਿਕ ਗਏ ਤੇ ਉਹ ਮਾਂ ਵਿਚਾਰੀ ਹੋਰ ਕਿਧਰੇ ਅਲਝ ਜਾਂਦੀ, ਇਹਨਾਂ ਨੇ ਗੱਡੀ ਲੈ ਕੇ ਨਿਕਲ ਜਾਣਾ ਤਾਂ।
ਮਾਂ ਨੇ ਅਲਝ ਜਾਣਾ ਤਾਂ, ਹਾਂ ਪੁਲਿਸ ਨੇ ਗੱਡੀ ਲੈ ਕੇ ਨਿਕਲ ਜਾਣਾ ਤਾਂ ਅੰਦਰੋਂ, ਹੋ ਸਕਦਾ।
ਹਾਂ, ਖਬਰਾਂ ਪੁਲਿਸ ਪੁਲਿਸ ਨਿਕਲ ਜਾਂਦੀ।
ਹਾਂ ਕਹਿੰਦੇ ਵੀ ਰੱਖ ਦੇ ਤੂੰ, ਅਸੀਂ ਆਉਣੇ ਆ ਗੱਡੀ ਲੈ ਕੇ, ਕਿਆ ਪਤਾ ਹੁੰਦਾ।
ਹੂੰ ਹੂੰ ਬਈ ਜਾਣੀ ਸੋਈ ਗੱਲ ਹੈ, ਹੁਣ ਤਾਂ ਪੈਸਿਆਂ ਨਾਲ ਬੰਦਾ ਕੁਛ ਵੀ ਖਰੀਦ ਸਕਦਾ ਹੈ, ਕਿਉਂਕਿ ਜ਼ਮੀਰ ਮਰ ਗਏ, ਪੈਸਾ ਮੁੱਖ ਹੋ ਗਿਆ।
ਜ਼ਮੀਰ ਨਹੀਂ ਰਿਹਾ, ਜ਼ਮੀਰ ਗੱਲ ਤਾਂ ਜ਼ਮੀਰ ਦੀ ਹੈ।
ਠੀਕ ਹੈ, ਜ਼ਮੀਰ ਜ਼ਮੀਰ ਖਤਮ ਹੋ ਗਈ, ਪੈਸਾ ਮੁੱਖ ਹੋ ਗਿਆ।
ਜੇ ਉਹਨਾਂ ਦਾ ਜ਼ਮੀਰ ਜਾਗਦਾ ਹੁੰਦਾ, ਜਾਂਦੀ ਸਾਰੇ ਅੰਦਰ ਲੰਬਾ ਪਾਇਆ ਹੁੰਦਾ ਉਹ ਉਹ ਤਾਂ ਜਦੇ ਦੱਸਦਾ ਮਿੰਟਾਂ 'ਚ ਬਾਹਰ ਆ ਜਾਣੀ ਦੀ।
ਠੀਕ ਹੈ, ਵੀ ਸੋਈ ਗੱਲਾਂ ਨੇ। ਤੁਸੀਂ ਇਹੋ ਜਿਹਾ ਜੇ ਪੈਸੇ ਨਾਲ ਤੁਸੀਂ ਮੂੰਹ ਬੰਦ ਵੀ ਕਰ ਦਿੰਦੇ, ਫਿਰ ਇਹ ਪੈਸਾ ਕਿੰਨਾ ਕੁ ਚਿਰ ਵਰਤਦੇ? ਆਪਣੀ ਔਲਾਦ 'ਤੇ ਵਰਤਦੇ ਜਾ ਕੇ ਘਰ, ਆਪਾਂ ਆਪਣੇ ਪਰਸਨਲ ਜ਼ਿੰਦਗੀ 'ਚ ਲਾਉਂਦੇ ਹਾਂ, ਫਿਰ ਇਹੋ ਜਿਹਾ ਪੈਸਾ ਤੁਹਾਨੂੰ ਮਾਫ ਆਉਂਦਾ? ਤੁਹਾਡੇ ਖਬਰਾਂ ਕਹੇ ਜਿਹੇ ਜੰਮਦੇ ਜਾਂ ਤੁਹਾਡੇ ਨਾਲ ਖਬਰਾਂ ਕੀ ਹੁੰਦੀ, ਠੀਕ ਹੈ।
ਕੀ ਹੁੰਦਾ ਜਦ ਆਪਣੇ ਨਾਲ ਹੁੰਦੀ ਹੈ ਪਤਾ ਤਾਂ ਫੇਰ ਲੱਗਦਾ।
ਅਸੀਂ ਦੂਏ ਦੇ ਘਰ ਲੱਗੀ ਤੇ ਤਾਂ ਰੋਟੀਆਂ ਸੇਕ ਲੈਂਦੇ ਹਾਂ, ਜਦ ਫਿਰ ਆਪਦੇ ਘਰ ਲੱਗਦੀ ਆ ਪਤਾ ਤਾਂ ਫੇਰ ਲੱਗਦਾ। ਉਹ ਵਿਧਵਾ ਜਨਾਨੀ ਆ, ਉਹਦਾ ਕਾਨੂੰਨ ਨਹੀਂ ਸਹਾਰਾ ਬਣੂ ਤਾਂ ਕੌਣ ਬਣੂ? ਇਹ ਤਾਂ ਬਈ ਬਹੁਤ ਕੰਮ ਵੱਧਦਾ ਜਾਂਦਾ ਦਿਨ ਪਰ ਦਿਨ। ਹੁਣ ਤੁਸੀਂ ਦੱਸੋ ਬਈ ਇੰਨੇ ਇੰਨੇ ਮਾਸੂਮ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਧੀਆਂ ਨੂੰ ਕਿੱਥੇ ਡੱਬੀ 'ਚ ਬੰਦ ਕਰ ਲਵੇ ਦੁਨੀਆ, ਕਿੱਥੇ ਡੱਬੀ 'ਚ ਬੰਦ ਕਰ ਲਵੇ? ਇਹੋ ਜਿਹਾ ਮਾਸੂਮ ਹੈ ਜਿਹੜਾ ਛੋਟਾ ਬੱਚਾ ਹੈ, ਉਹ ਕੀ ਵੱਡਿਆਂ ਦਾ ਮੁਕਾਬਲਾ ਕਰ ਸਕਦਾ? ਇੱਕ ਨਿਹੱਤੇ ਨੂੰ ਹੱਥ ਪਾਉਣੇ ਵਾਲਾ ਕੰਮ ਹੈ। ਕੋਈ ਵੱਡੀ ਜਨਾਨੀ ਹੋਵੇ ਫਿਰ ਤਾਂ ਅਗਲਾ ਬਰਾਬਰੀ ਵੀ ਕਰ ਲੈਂਦਾ। ਉਸ ਮਾਸੂਮ ਨੂੰ, ਰੱਬ ਦੇ ਰੂਪ ਨੂੰ ਤੁਸੀਂ ਇੱਦਾਂ ਦਾ ਆਪਣਾ ਸ਼ਿਕਾਰ ਬਣਾ ਕੇ ਕੀ ਬਣਿਆ? ਕਿਹੜੀ ਦੁਨੀਆ ਪਾਲੀ ਤੁਸੀਂ? ਕਿਹੜੀਆਂ ਦੌਲਤਾਂ ਸ਼ੋਹਰਤਾਂ ਪਾ ਲੀਆਂ ਉਹਦੀ ਇੱਜ਼ਤ ਲੁੱਟ ਕੇ? ਕਿੰਨੇ ਕੁ ਜਨਮਾਂ ਨੂੰ ਰੱਸੇ ਵੱਟ ਲਏ, ਪਤਾ ਨਹੀਂ ਕਿੱਥੇ ਕਿੱਥੇ ਮਹਾਰਾਜ ਨੇ ਤੁਹਾਨੂੰ ਢਾਉਣਾ ਜਾ ਕੇ, ਕਿਹੜੇ ਕਿਹੜੇ ਜਨਮ 'ਚ ਤੁਹਾਡੀਆਂ ਦੱਚੀਆਂ ਉੜਨੀਆਂ। ਬਈ ਬਹੁਤ ਮਾੜੀ ਗੱਲ ਹੈ, ਮਹਾਰਾਜ ਸਭ ਦੀ ਬੁੱਧੀ ਸਿੱਧੀ ਰੱਖੇ। ਠੀਕ ਹੈ, ਜਿਹੜਾ ਆਦਮੀ ਦਾ ਦਰਜਾ ਦਿੱਤਾ ਨਾ ਪਰਮਾਤਮਾ ਨੇ, ਆਦਮੀ ਨੂੰ ਦਰਜਾ ਦਿੱਤਾ ਹੈ, ਕੁਛ ਦੇਖ ਕੇ ਹੀ ਦਿੱਤਾ ਹੈ।
ਇਨਸਾਨ ਬਣੋ, ਹੈਵਾਨ ਨਾ ਬਣੋ।
ਕਿਉਂਕਿ ਜਿਹੜੀ ਔਰਤ ਹੈ ਆਦਮੀ ਦੇ ਸਿਰ ਤੇ ਹੀ ਸ਼ੇਰਨੀ ਹੈ, ਠੀਕ ਹੈ। ਕੋਈ ਸਾਨੂੰ ਲਾ ਲਓ ਵੀ ਅਸੀਂ ਕਿਤੇ ਤੁਰੀਆਂ ਜਾਂਦੀਆਂ, ਸਾਨੂੰ ਐਦਾਂ ਲੱਗਦਾ ਵੀ ਹਾਏ ਅਸੀਂ ਇੱਥੇ ਖਤਰੇ 'ਚ ਹਾਂ। ਸਾਨੂੰ ਕੋਈ ਨਾ ਕੋਈ ਪਿੰਡ ਦਾ ਵੀ ਭੈਣ ਭਾਈ ਮਿਲ ਜਵੇ, ਕੋਈ ਪਿੰਡ ਦਾ ਭੈਣ ਭਾਈ ਮਿਲ ਜਾਵੇ, ਸਾਨੂੰ ਕੋਈ ਵੀ ਔਰਤ ਆ ਉਹਨੂੰ ਦੇਖ ਕੇ ਨਾ ਉਹਦਾ ਸ਼ੇਰ ਖੂਨ ਵੱਧ ਜਾਂਦਾ ਵੀ ਲੈ ਫਲਾਣਾ ਆ ਗਿਆ। ਜਿਹੜਾ ਆਦਮੀ ਹੈ ਨਾ, ਇਹ ਇਨਸਾਨੀਅਤ ਦੀ ਬਹੁਤ ਬੜੀ ਪਾਵਰ ਹੈ। ਜੇ ਇਹਨਾਂ ਦੇ ਸਿਰ 'ਤੇ ਦੁਨੀਆ ਚੱਲਦੀ ਹੈ, ਔਰਤ ਇਕੱਲੀ ਨਹੀਂ ਕੁਛ ਕਰ ਸਕਦੀ। ਜੇ ਆਦਮੀ ਹੀ ਇੱਧਰ ਨੂੰ ਤੁਰ ਪਿਆ, ਫਿਰ ਔਰਤ ਜਾਤੀ ਦੀ ਰਾਖੀ ਕੌਣ ਕਰੂਗਾ? ਕੌਣ ਰਾਖੀ ਕਰੂਗਾ? ਨਾਲੇ ਭਾਈ ਤੂੰ ਸਿੰਘ ਸਜਿਆ ਹੋਇਆ, ਅੰਮ੍ਰਿਤ ਛਕਿਆ ਹੋਇਆ, ਤੇਰਾ ਦਾੜਾ ਸਜਾਇਆ ਹੋਇਆ, ਤੈਂ ਉਮਰ ਤੇਰੀ ਪੰਜਾਹ ਬਵੰਜਾ ਸਾਲ ਹੈ, ਉਹ ਇੱਕ ਫੁੱਲ ਹੈ। ਕਿਤੇ ਵੀ ਤੇਰਾ ਕੋਈ ਵੀ ਕਿਸੇ ਗੱਲ 'ਚ ਵੀ ਤੇਰਾ ਕੋਈ ਮੇਲ ਨਹੀਂ ਖਾਂਦਾ, ਇਹ ਹਰਕਤ ਕਰਨ ਲੱਗਿਆ ਕੋਈ ਵੀ ਤੇਰਾ ਮੇਲ ਨਹੀਂ ਹੈਗਾ, ਠੀਕ ਹੈ। ਜਹੀ ਤਾਂ ਆਪਣੀ ਧੀ ਨਾਲ ਹਰਕਤ ਕਰ ਲਈ, ਜਹੀ ਉਸ ਮਾਸੂਮ ਨਾਲ ਕਰ ਲਈ, ਠੀਕ ਹੈ। ਇਹ ਤੈਨੂੰ ਵਾਕਿਆ ਹੀ ਮਾਫੀ ਦੇ ਲਾਇਕ ਨਹੀਂ ਹੈਗੀ ਇਹ ਤੇਰੀ ਹਰਕਤ। ਕਿ ਕਾਨੂੰਨ ਦੇ ਹੱਥੇ ਹੁਣ ਤੂੰ ਚੜ੍ਹ ਗਿਆ, ਕਾਨੂੰਨ ਨੇ ਜੋ ਕਰਨਾ ਸਭ ਨੂੰ ਕਰਦੀ ਹੈ ਕਾਨੂੰਨ, ਉਹਨੂੰ ਤੈਨੂੰ ਵੀ ਉਹੀ ਕੁਛ ਹੋਣਾ। ਆ ਜਾਣਾ ਤਾਂ ਇੱਥੇ ਪੰਜ ਸੱਤ ਸਾਲ ਨੂੰ, ਫਿਰ ਸਾਂਢ ਵਾਂਗੂ ਫਿਰਨਾ ਤਾਂ ਸੜਕ ਬੀਹੀਆਂ 'ਚ ਹਲਕੇ ਕੁੱਤੀ ਵਾਂਗੂ। ਪੁੰਨ ਖੱਟਿਆ ਹੋਇਆ ਠੀਕ ਤਾਂ ਇਹੋ ਜਿਹੇ ਬੰਦੇ ਦਾ ਤਾਂ, ਹਾਂ ਇਹੋ ਜਿਹੇ ਬੰਦੇ ਨੂੰ ਜਿਊਣ ਦਾ ਕੋਈ ਹੱਕ ਨਹੀਂ ਹੈਗਾ, ਠੀਕ ਹੈ।
ਹਾਂ ਹਾਂ,
ਸੋ ਇਹ ਗੱਲਾਂ ਨੇ, ਨਾ ਇੱਦਾਂ ਦੀਆਂ ਹਰਕਤਾਂ ਕਰਿਆ ਕਰੋ। ਆਪਾਂ ਇਨਸਾਨ ਹੈ, ਇੱਕੋ ਜਗ੍ਹਾ ਤੋਂ ਆਏ ਹਾਂ, ਮਾਵਾਂ ਨੇ ਹੀ ਆਪਾਂ ਨੂੰ ਜਨਮ ਦਿੱਤਾ, ਮੜੀਆਂ 'ਚ ਜਾ ਕੇ ਹੀ ਆਪਣਾ ਖਹਿੜਾ ਛੁੱਟਣਾ। ਕਿਸੇ ਨੂੰ ਇੱਥੇ ਘਰੋਂ ਜਹਾਜ਼ ਨੇ ਚੱਕਣ ਨਹੀਂ ਆਉਣਾ, ਕੋਈ ਸਵਰਗ ਨੂੰ ਪੌੜੀਆਂ ਨਹੀਂ ਲੱਗੀਆਂ ਹੋਈਆਂ। ਜਿਹਾ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ, ਜਿਹਾ ਜਿਹਾ ਬੀਜਾਂਗੇ ਉਹੋ ਜਿਹਾ ਵੱਢਾਂਗੇ। ਇਹ ਸੋਈ ਗੱਲਾਂ, ਚਾਰ ਕੁ ਗੱਲਾਂ ਦਿਮਾਗ 'ਚ ਪਾ ਕੇ ਰੱਖਿਆ ਕਰੋ, ਸਾਡੀ ਬੁੱਧੀ ਸਿੱਧੀ ਰਹਿੰਦੀ ਹੈ।
ਡਰਿਆ ਕਰੋ ਉਹਦੇ ਤੋਂ, ਪਰਮਾਤਮਾ ਤੋਂ।
ਡਰਿਆ ਕਰੋ ਉਦੋਂ। ਉਹ ਉਹ ਤਾਂ ਹੁਣ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਵੀ ਫਲਾਣਾ ਕਿੰਨਾ ਚੰਗਾ ਹੈ, ਵੀ ਯਾਰ ਉਹਦੇ ਨਾਲ ਮਾੜੀ ਕਿੰਨੀ ਹੁੰਦੀ ਹੈ, ਉਹਨੇ ਤਾਂ ਕਦੇ ਕਿਸੇ ਦਾ ਮਾੜਾ ਵੀ ਨਹੀਂ ਕੀਤਾ। ਇਹ ਸਾਡੇ ਕਰਮ ਕਰੇ ਹੁੰਦੇ ਨੇ ਪਿਛਲੇ ਜਨਮ ਦੇ, ਸਾਨੂੰ ਉਹ ਭੁਗਤਣੇ ਪੈਂਦੇ ਨੇ, ਠੀਕ ਹੈ।
ਭੁਗਤਣੇ ਪੈ ਜਾਂਦੇ।
ਸਾਨੂੰ ਬਾਹਲਾ ਜਬਲੀਆਂ ਮਾਰਨ ਦੀ ਤਾਂ ਲੋੜ ਹੀ ਨਹੀਂ ਸਾਨੂੰ, ਜੇ ਅਸੀਂ ਆਪਣੀ ਗੁਰਬਾਣੀ 'ਚੋਂ ਚਾਰ ਗੱਲਾਂ ਵੀ ਸਿੱਖ ਲਈਆਂ ਜੋ ਇੱਕ ਇਨਸਾਨ ਨੂੰ ਚਾਹੀਦੀਆਂ ਜਿਊਣ ਲਈ, ਬਸ ਉਹ ਮਾੜਾ ਕੰਮ ਨਹੀਂ ਕਰਦਾ।
ਉਹ ਮਾੜਾ ਕੰਮ ਕਰਦਾ ਹੀ ਨਹੀਂ।
ਵੀ ਸੋਈ ਗੱਲਾਂ ਨੇ ਬਈ ਬਹੁਤ ਗਿਰੀ ਹੋਈ ਹਰਕਤ ਕਰੀ ਹੈ, ਬਹੁਤ ਘਟੀਆ ਹਰਕਤ ਕਰੀ ਹੈ। ਇਹਦੀ ਸਜ਼ਾ ਤੈਨੂੰ ਦੁਨੀਆਂਦਾਰੀ 'ਚ ਵੀ ਮਿਲੀ ਜਾਣੀ ਆ, ਲਾਹਨਤਾਂ ਪਈ ਜਾਣੀਆਂ, ਤੇਰੀ ਧੀ ਦੇ ਰਾਹ ਦਾ ਰੋੜਾ ਵੀ ਬਣਨਾ ਇਹ ਚੀਜ਼ ਨੇ, ਠੀਕ ਹੈ। ਅਗਲਾ ਕਹਿੰਦਾ ਇੰਨੇ ਗੰਦੇ ਬਾਪ ਦੀ ਧੀ ਹੈ ਇਹ, ਬਹੁਤ ਲਾਹਨਤਾਂ ਪੈਣੀਆਂ ਤੈਨੂੰ, ਗਾਹਾਂ ਵੀ ਲਾਹਨਤਾਂ ਪੈਣੀਆਂ, ਇੱਥੇ ਵੀ ਲਾਹਨਤਾਂ ਤੈਨੂੰ, ਪਰਮਾਤਮਾ ਦੇ ਦਰ 'ਤੇ ਵੀ ਲਾਹਨਤਾਂ ਹੀ ਪੈਣੀਆਂ ਨੇ ਤੈਨੂੰ, ਠੀਕ ਆ। ਆਪਣੇ ਮਨ ਨੂੰ ਸਾਫ਼ ਰੱਖਿਆ ਕਰੋ, ਜੋ ਕੋਈ ਤੇਰੀ ਕੋਈ ਜਿੱਦ ਬਾਦਤੀ, ਅਗਲੇ ਨਾਲ ਲੜ ਲੈਂਦਾ, ਚਾਰ ਗਾਲਾਂ ਅਗਲਾ ਤੈਨੂੰ ਕੱਢ ਲੈਂਦਾ, ਚਾਰ ਤੂੰ ਉਹਨਾਂ ਨੂੰ ਕੱਢ ਲੈਂਦਾ, ਪਰ ਐਦਾਂ ਦੀਆਂ ਹਰਕਤਾਂ ਭਾਈ ਨਾ ਕਰਿਆ ਕਰੋ। ਇਹ ਕਿਸੇ ਵੀ ਇਨਸਾਨ ਨੂੰ ਸੋਭਾ ਨਹੀਂ ਦਿੰਦੀਆਂ, ਠੀਕ ਹੈ। ਆਪਾਂ ਉਸ ਪਰਮਾਤਮਾ ਦੇ ਬਣਾਏ ਆ, ਉਹ ਤੋਂ ਡਰਿਆ ਕਰੋ।
ਇਹੀ ਅਰਦਾਸ ਕਰਦੇ ਆ ਉਹਦੇ ਮੂਹਰੇ ਵੀ ਮੱਤ ਬੁੱਧੀ ਸਿੱਧੀ ਰੱਖੀ ਬਸ।
ਮੱਤ ਬੁੱਧੀ ਸਿੱਧੀ ਰੱਖੀ। ਜਿਹਦੀ ਮੱਤ ਬੁੱਧੀ ਸਿੱਧੀ ਆ, ਉਹਦਾ ਸਭ ਕੁਝ ਸਹੀ ਹੈ। ਸਾਡਾ ਬਹੁਤ ਵਧੀਆ ਸੰਸਾਰ ਹੁੰਦਾ, ਘਰ ਪਰਿਵਾਰ ਹੁੰਦਾ। ਅਸੀਂ ਇੱਕ ਛੋਟੀ ਜਿਹੀ ਗਲਤੀ ਕਰਕੇ ਆਪਣਾ ਸਾਰਾ ਕੁਝ ਤਹਿਸ ਨਹਿਸ ਕਰ ਲੈਂਦੇ ਹਾਂ। ਇਹ ਕੰਮ ਨਾ ਕਰਿਆ ਕਰੋ ਬਈ। ਜ਼ਿਆਦਾਤਰ ਮੈਂ ਵੀਰਾਂ ਨੂੰ ਕਹੂੰਗੀ ਬਈ ਇਹੋ ਜਿਹੇ ਲੋਕਾਂ ਨੂੰ ਤਾਂ ਪਿੰਡ ਚੋਂ ਵੀ ਛੇਕ ਦੇਣਾ ਚਾਹੀਦਾ। ਇਹੋ ਜਿਹੇ ਨੂੰ ਤਾਂ ਮੈਂ ਕਹਿੰਦੀ ਹਾਂ ਵੀ ਇੱਦਾਂ ਦਾ ਹਿਸਾਬ ਕਿਤਾਬ ਕਰ ਦੇਵੇ ਇਹੋ ਜਿਹੇ ਬੰਦੇ ਨਾਲ ਬਈ ਉਹਨੂੰ ਪਤਾ ਲੱਗੇ ਵੀ ਹਾਂ, ਮੈਂ ਆਹ ਗਲਤੀ ਕੀਤੀ ਹੈ। ਅਸੀਂ ਫੇਰ ਇਹੋ ਜਿਹੇ ਗੰਦ ਮੰਦ ਨੂੰ ਥਾਣਿਆਂ ਜੇਲ੍ਹਾਂ ਚੋਂ ਆਇਆ ਹੋਇਆਂ ਨੂੰ ਫੇਰ ਗਲ ਗੋਡੇ ਲਾ ਲੈਂਦੇ ਹਾਂ, ਠੀਕ ਹੈ।
ਹੂੰ।
ਘਟੀਆ ਹਰਕਤਾਂ ਸਾਰੀ ਜ਼ਿੰਦਗੀ ਕਰੀ ਜਾਣੀਆਂ, ਫਿਰ ਬਹੁਤ ਉਹ ਬਣ ਜਾਣਾ ਵਿਚਾਰੇ, ਮੱਤਾਂ ਦੇਣ ਲੱਗ ਜਾਣਾ ਲੋਕਾਂ ਨੂੰ।
ਲੋਕਾਂ ਨੂੰ ਮੱਤਾਂ ਦੇਣ ਲੱਗ
ਤੇ ਗਲਤ ਨੂੰ ਭਾਈ ਗਲਤ ਹੀ ਕਹਿ ਹੁੰਦਾ, ਸਹੀ ਨੂੰ ਸਹੀ ਕਹਿ ਹੁੰਦਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਤਿ ਸ਼੍ਰੀ ਅਕਾਲ ਜੀ।